ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀ ਪਾਵਨ ਗ੍ਰੰਥ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 24 ਅਵਤਾਰਾਂ ਦੀ ਕਥਾ ਲਿਖੀ ਹੈ ਉਹਦੇ ਵਿੱਚੋਂ ਇੱਕ ਅਵਤਾਰ ਹਨ ਸ੍ਰੀ ਕ੍ਰਿਸ਼ਨ ਜੀ ਅਵਤਾਰ ਉਹਨਾਂ ਦੇ ਸਬੰਧ ਵਿੱਚ ਗੁਰੂ ਮਹਾਰਾਜ ਨੇ ਜਿਵੇਂ ਜਿਵੇਂ ਲਿਖਿਆ ਤਿਵੇਂ-ਤਿਵੇਂ ਹੂਬ-ਹੂ ਆਪ ਜੀ ਉਹਨਾਂ ਦਾ ਪ੍ਰਸੰਗ ਸਰਵਣ ਕਰੋ ਤੇ ਇਹ ਤਰਕ ਤੋਂ ਪਰੇ ਹੋ ਕੇ ਆਪ ਜੀ ਜੇ ਸਰਵਣ ਕਰੋਗੇ ਤਾਂ ਹੀ ਇਸ ਕਥਾ ਨੂੰ ਸਮਝ ਪਾਉਗੇ ਕਿਉਂਕਿ ਇਹ ਜੋ ਕਥਾ ਹੈ ਉਦੀ ਵਿਆਖਿਆ ਦਸਮ ਗ੍ਰੰਥ ਸਾਹਿਬ ਜੀ ਦੀ ਹੈ ਇਹ ਆਪਣੇ ਕੋਲੋਂ ਕੋਈ ਵੀ ਨਹੀਂ ਹੈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ ਉਹਨਾਂ ਨੇ ਉਦੋਂ ਬਹੁਤ ਸਾਰੇ અવਤਾਰਾਂ ਦੀ ਕਥਾ ਲਿਖੀ ਆ ਜਿਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੀ ਕਥਾ ਵੀ ਹੈ ਵੈਸੇ ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਉਹ ਕਹਿੰਦੇ ਨੇ ਕਿ ਅਕਾਲ ਪੁਰਖ ਜੀ ਜਦੋਂ ਤੋਂ ਮੈਂ ਤੁਹਾਡੇ ਚਰਨ ਫੜੇ ਆ ਨਾ ਵੀ ਉਦੋਂ ਤੋਂ ਹੀ ਮੈਂ ਕਿਸੇ ਵੀ ਹੋਰ ਦੇਵੀ ਦੇਵਤੇ ਨੂੰ ਆਪਣੇ ਨੇਤਰਾਂ ਦੇ ਹੇਠ ਨਹੀਂ ਲਿਆਂਦਾ RAM ਤੇਰੀ ਹੀ ਪ੍ਰਾਣ ਤੇ ਕੁਰਾਨ ਅਨੇਕਾਂ ਨੂੰ ਦੱਸਦੇ ਆ ਕਈ ਮਤ ਕਹਿੰਦੇ ਆ ਪਰ ਮੈਂ ਉਹਨਾਂ ਵਿੱਚੋਂ ਇੱਕ ਨਹੀਂ ਮੰਨਿਆ ਸਿਮਰਤियां ਸ਼ਾਸਤਰ ਵੇਦ ਸਾਰੇ ਬਹੁਤ ਭੇਦ ਕਹਿੰਦੇ ਆ ਪਰ ਮੈਂ ਉਹਨਾਂ ਭੇਦਾਂ ਵਿੱਚੋਂ ਇੱਕ ਵੀ ਨਹੀਂ ਜਾਣਿਆ ਜੋ ਸ਼੍ਰੀ ਹੁਕਮ ਦੀ ਕਿਰਪਾਣ ਵਾਲੇ ਸ੍ਰੀ ਸਾਹਿਬ ਜੀ ਦੇ ਵਾਲੇ ਪਰਮੇਸ਼ਰ ਹਨ ਨਾ ਤੇ ਉਹਨਾਂ ਦਾ ਹੀ ਕਿਹਾ ਮੈਂ ਮੰਨਿਆ ਹੈ ਕਿ ਸਾਰੇ ਦਵਾਰੇ ਛੱਡ ਕੇ ਸਗਲ ਦਵਾਰ ਕੋ ਛਾੜ ਕੇ ਗਇਓ ਤੋਹਾਰੂ ਦਵਾਰ ਵਾਹਿਗੁਰੂ ਜੀ ਮੈਂ ਤੁਹਾਡੇ ਦਵਾਰ ਤੇ ਆ ਕੇ ਬੈਠਾ ਹਾਂ ਹੁਣ ਤੁਸੀਂ ਹੀ ਮੇਰੀ ਬਾਹ ਫੜੀ ਆ ਤੇ ਲਾਜ ਰੱਖਣੀ ਕਰੋ ਮਹਾਰਾਜੀ ਤਾਂ ਐਵੇਂ ਕਹਿੰਦੇ ਆ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੋਹਾਰ ਤਾਂ ਗੁਰੂ ਪਿਆਰਿਓ ਆਓ ਹੁਣ ਆਪਾਂ ਹਾਜ਼ਰੀਆਂ ਲਵਾਈਏ ਤੇ ਗੁਰੂ ਮਹਾਰਾਜ ਜੀ ਨੇ ਜੋ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਕਥਾ ਕਹੀ ਆ ਉਹਦੇ ਬਾਰੇ ਆਪਾਂ ਸਰਵਣ ਕਰੀਏ ਸਰਵਣ ਕਰਨ ਤੋਂ ਪਹਿਲਾਂ ਆਖੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਰੂ ਮਹਾਰਾਜ ਜੀ ਕਹਿੰਦੇ ਆ ਇੱਕੋ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਥ ਕ੍ਰਿਸ਼ਨ ਅਵਤਾਰ 21 ਸਮੋਂ ਅਵਤਾਰ ਕਥਨੰ ਗੁਰੂ ਸਾਹਿਬ ਜੀ ਕਹਿੰਦੇ ਨਾ ਵੀ ਸੰਗਤ ਜੀ ਮੈਂ ਹੁਣ ਕ੍ਰਿਸ਼ਨ ਅਵਤਾਰ ਦੀ ਕਥਾ ਵਰਨਣ ਕਰਦਾ ਹਾਂ ਜਿਸ ਤਰ੍ਹਾਂ ਉਹ ਮੁਰਦੈਂਤ ਨੂੰ ਮਾਰਨ ਵਾਲੇ ਵਿਸ਼ਨੂ ਜੀ ਨੇ ਅਵਤਾਰ ਧਾਰਨ ਕੀਤਾ ਸੀ ਜਦੋਂ ਗੁਰੂ ਜੀ ਅਵਤਾਰਾਂ ਦੀ ਕਥਾ ਕਹਿੰਦੇ ਆ ਉਹਦਾ ਕੇਂਦਰੀ ਭਾਵ ਆਪਾਂ ਸਮਝ ਗਏ ਪਹਿਲਾਂ ਗੁਰੂ ਸਾਹਿਬ ਜੀ ਇਹ ਕਹਿ ਰਹੇ ਆ ਵੀ ਦੁਨੀਆ ਵਿੱਚ ਜਿੰਨੇ ਅਵਤਾਰ ਹੋਏ ਉਹਨਾਂ ਨੂੰ ਵੀ ਦੁਸ਼ਟਾਂ ਦਾ ਦਮਨ ਕਰਨ ਲਈ ਹਥਿਆਰ ਚੁੱਕਣੇ ਪਏ ਸ਼ਸਤਰ ਰੱਖਣੇ ਪਏ ਤਾਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਕਹਿ ਰਹੇ ਆ ਜੁਗਾਂ-ਜੁਗਾਂ ਦੇ ਵਿੱਚ ਅਵਤਾਰ ਹੋਏ ਆ ਜਿਨ੍ਹਾਂ ਨੇ ਵੈਰੀਆਂ ਨੂੰ ਦਲਣ ਵਾਸਤੇ ਸ਼ਸਤਰ ਉਠਾਏ ਤੇ ਵੈਰੀਆਂ ਦਾ ਸੰਘਾਰ ਕੀਤਾ ਤੇ ਸ਼ਸਤਰਾਂ ਦੀ ਆਪਣੀ ਮਹੱਤਤਾ ਤਾਂ ਆਓ ਅੱਗੇ ਆਪਾਂ ਚੱਲਦੇ ਹਾਂ ਤੇ ਉਹ ਕਹਿੰਦੇ ਨੇ ਕਿ ਵਿਸ਼ਨੂੰ ਭਗਵਾਨ ਜੀ ਨੇ ਰੂਪ ਧਾਰਿਆ ਕਦੋਂ ਧਾਰਿਆ ਜਦੋਂ ਪਾਪਾਂ ਤੋਂ ਧਰਤੀ ਡਰ ਗਈ ਉਹ ਡੈਗ ਡੋਲੇ ਖਾਂਦੀ ਹੋਈ ਨਾ ਧਰਤੀ ਤੇ ਬ੍ਰਹਮਾ ਕੋਲ ਚਲੀ ਗਈ ਤੇ ਉਹਨੂੰ ਨਾਲ ਲੈ ਕੇ ਬ੍ਰਹਮਾ ਦੁੱਧ ਦਾ ਸਮੁੰਦਰ ਜਿੱਥੇ ਉੱਥੇ ਚਲਾ ਗਿਆ ਇੱਥੇ ਅਕਾਲ ਪੁਰਖ ਜੀ ਖੁਦ ਪ੍ਰਕਾਸ਼ਮਾਨ ਸੀਗੇ ਅਕਾਲ ਪੁਰਖ ਜੀ ਨੇ ਵਿਸ਼ਨੂੰ ਨੂੰ ਕੋਲ ਬੁਲਾਇਆ ਤੇ ਕਹਿਣ ਲੱਗੇ ਵੀ ਹੁਣ ਨਾ ਧਰਤੀ ਜਿਹੜੀ ਆ ਪਾਪਾਂ ਤੋਂ ਡਰ ਰਹੀ ਆ ਕੰਬ ਰਹੀ ਆ ਵੀ ਤੁਸੀਂ ਜਾ ਕੇ ਸ਼੍ਰੀ ਕ੍ਰਿਸ਼ਨ ਅਵਤਾਰ ਧਾਰਨ ਕਰੋ ਜੀ ਦੋਹਰਾ ਅਕਾਲ ਪੁਰਖ ਦੇ ਹੁਕਮ ਤੇ ਸੰਤਾਂ ਦੀ ਸਹਾਇਤਾ ਕਰਨ ਵਾਸਤੇ ਮਥਰਾਪੁਰੀ ਦੇ ਵਿੱਚ ਤੁਸੀਂ ਨਾ ਵਿਸ਼ਨੂੰ ਜੀ ਅਵਤਾਰ ਧਾਰਨ ਕਰੋਗੇ ਜਿਹੜੇ ਜਿਹੜੇ ਕ੍ਰਿਸ਼ਨ ਜੀ ਨੇ ਮਥਰਾ ਵਿੱਚ ਆ ਕੇ ਕੌਤਕ ਦਿਖਾਏ ਉਹ ਭਾਗਵਤ ਦੇ 10ਵੇਂ ਸਕੰਧ ਵਿੱਚ ਮਹਾਰਾਜੀ ਕਹਿੰਦੇ ਮੈਂ ਕਹਿ ਕੇ ਸੁਣਾ ਦਿੱਤੇ ਆ ਸ਼੍ਰੀ ਦਸਮ ਗ੍ਰੰਥ ਦੇ ਵਿੱਚ ਸਾਰੇ ਕਹਿ ਕੇ ਸੁਣਾ ਦਿੱਤੇ ਆ ਜਿਹਦੇ 1100 ਤੇ 92 ਸ਼ੰਦ ਇਹ ਕਥਾ ਮੈਂ ਅਨੰਦਪੁਰ ਸਾਹਿਬ ਵਿੱਚ ਮਹਾਰਾਜੀ ਕਹਿੰਦੇ ਬੈਠ ਕੇ ਲਿਖੀ ਹੈ ਗੁਰੂ ਪਿਆਰਿਓ ਕ੍ਰਿਸ਼ਨ ਆਵਚਾਰ ਅਵਤਾਰ ਜੀ ਦੇ ਕੁੱਲ ਛੰਦ ਤਾਂ 2492 ਆ ਜਿਹੜੇ ਬਾਕੀ 1300 ਛੰਦ ਆ ਨਾ ਤੇ ਉਹ ਮਹਾਰਾਜ ਨੇ ਸ੍ਰੀ ਪੌਂਟਾ ਸਾਹਿਬ ਦੀ ਧਰਤੀ ਤੇ ਉੱਥੇ ਮਹਾਰਾਜ ਜੀ ਨੇ ਇਹ ਬਾਣੀ ਆ ਜਿਹੜੀ ਉਹਦੇ ਵਿੱਚ ਰਚਿਤ ਕੀਤੇ ਦਰਜ ਕੀਤੇ ਤਾਂ ਆਓ ਫਿਰ ਅੱਗੇ ਉਹ ਕਹਿੰਦੇ ਵੀ ਹੁਣ ਮੈਂ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆ ਕੇ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੀ ਕਥਾ ਜਿਹੜੀ ਉਹ ਸ਼ੁਰੂ ਕਰਦਾ ਕਿਉਂਕਿ ਜਿਹੜੇ ਪ੍ਰਾਤਨ ਮਹਾਪੁਰਖ ਸੀਗੇ ਨਾ ਕੋਈ ਵੀ ਕਵੀ ਜਨ ਸੀਗੇ ਉਹ ਜਦੋਂ ਵੀ ਕਿਸੇ ਦੀ ਕਥਾ ਬਾਰੇ ਕਹਿਣ ਲੱਗਦੇ ਸਭ ਤੋਂ ਪਹਿਲਾਂ ਮੰਗਲਾ ਚਰਨ ਕਰਦੇ ਹੁੰਦੇ ਸੀ ਤਾਂ ਐਵੇਂ ਫਿਰ ਉਹ ਗੁਰੂ ਸਾਹਿਬ ਜੀ ਕਹਿੰਦੇ ਮੈਂ ਅਕਾਲ ਪੁਰਖ ਨੂੰ ਧਿਆ ਕੇ ਇਹ શ્રી ਭਗਵਾਨ ਕ੍ਰਿਸ਼ਨ ਜੀ ਦੀ ਜਿਹੜੀ ਗਾਥਾ ਨਾ ਕ੍ਰਿਸ਼ਨ ਅਵਤਾਰ ਜੀ ਦੀ ਉਹ ਮੈਂ ਕਹਿਣ ਲੱਗਾ ਹਾਂ ਜੀ ਇਸ ਤਰ੍ਹਾਂ ਸੰਸਾਰ ਦੇ ਵਿੱਚ ਦੁਨੀਆ ਤੇ ਜਦੋਂ ਵੀ ਭਾਰ ਵਧਿਆ ਤੇ ਉਦੋਂ ਉਦੋਂ ਵਿਸ਼ਨੂੰ ਜੀ ਨੇ ਅਵਤਾਰ ਧਾਰੇ ਆ ਵਾਹਿਗੁਰੂ ਪਰਮੇਸ਼ਰ ਨੇ ਅਵਤਾਰ ਧਾਰੇ ਅੱਗੇ ਫਿਰ ਮਹਾਰਾਜ ਜੀ ਬੜੇ ਵਿਸਥਾਰ ਦੇ ਨਾਲ ਦੱਸਦੇ ਆ ਕਹਿੰਦੇ ਵੀ ਧਰਤੀ ਬ੍ਰਹਮਾ ਦੇ ਕੋਲ ਜਾ ਕੇ ਪੁਕਾਰ ਕਰਦੀ ਆ ਬ੍ਰਹਮਾ ਨੇ ਕਿਹਾ ਵੀ ਮੇਰੇ ਹੱਥ ਵੀ ਇਤਨਾ ਕੁਝ ਨਹੀਂ ਆਪਾਂ ਉੱਥੇ ਚੱਲਦੇ ਆ ਇੱਥੇ ਨਾ ਆਹਾਰ ਕਰਨ ਵਾਲੀ ਆਦ ਸ਼ਕਤੀ ਹੈ ਉਹਦੇ ਅੱਗੇ ਆਪ ਵੀ ਜਾ ਕੇ ਆਪਾਂ ਬੇਨਤੀ ਕਰਦੇ ਆ ਰਗੂਨਾਥ ਜੀ ਅੱਗੇ ਭਗਵਾਨ ਜੀ ਅੱਗੇ ਵੀ ਧਰਤੀ ਦੀ ਇਹ ਜਿਹੜੀ ਵਾਧਦੀ ਹੋਈ ਪਾਪਾਂ ਦੀ ਗਿਣਤੀ ਇਹਨੂੰ ਕਿਵੇਂ ਠੱਲ ਪਵੇਗੀ ਕਿਵੇਂ ਭਾਵਕੀ ਇਹਨੂੰ ਖਤਮ ਕੀਤਾ ਜਾਵੇਗਾ ਨਾ ਤੇ ਉਹ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਵੀ ਇਹ ਬ੍ਰਹਮਾ ਸਾਰੇ ਦੇਵਤਿਆਂ ਨੂੰ ਇਕੱਠੇ ਕਰਕੇ ਉੱਥੇ ਚਲਾ ਗਿਆ ਜਿੱਥੇ ਵੱਡਾ ਸਾਰਾ ਸਮੁੰਦਰ ਸੀਗਾ ਬਹੁਤ ਵੱਡਾ ਦੂਰ ਦੂਰ ਤੱਕ ਦੇਖੀਏ ਪਾਣੀ ਪਾਣੀ ਤੇ ਗਾਏ ਉੱਥੇ ਇੱਕ ਗਾਂ ਸੀ ਭਾਵਕੀ ਜੀ ਨੇ ਵੀ ਉਹ ਧਰਤੀ ਸੀਗੀ ਧਰਤੀ ਨੇ ਗਊ ਦਾ ਰੂਪ ਧਾਰਿਆ ਸੀ ਉੱਥੇ ਉਹ ਗਾਣੇ ਦੇਵਤਿਆਂ ਸਮੇਤ ਜਾ ਕੇ ਉਹਨਾਂ ਨੂੰ ਪ੍ਰਣਾਮ ਕੀਤੀ ਤੇ ਆਪਣੇ ਆਪ ਨੂੰ ਲੱਖ ਵਾਰ ਧੰਨਵਾਦੀ ਹੋ ਕੇ ਆਪਣੇ ਸਜਲੇ ਨੇਤਰਾਂ ਦੇ ਨਾਲ ਉਹਨਾਂ ਦੇ ਦਰ ਨੂੰ ਧੋਤਾ ਕਿਉਂਕਿ ਧਰਤੀ ਹੁਣ ਪਾਪਾਂ ਦੇ ਥੱਲੇ ਜਦੋਂ ਦੱਬੀ ਗਈ ਉਹਨੇ ਗਾ ਦਾ ਰੂਪ ਬਣਾ ਕੇ ਪੁਕਾਰ ਕੀਤੀ ਚਾਰ ਮੁਖ ਵਾਲਾ ਬ੍ਰਹਮਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜਾ ਕੇ ਅਕਾਲ ਪੁਰਖ ਜੀ ਦੇ ਪੈਰਾਂ ਤੇ ਡੇਗ ਪਿਆ ਭਗਵਾਨ ਜੀ ਦੇ ਤੇ ਉਹਨੇ ਐਵੇਂ ਬੇਨਤੀ ਕੀਤੀ ਵੀ ਗੁਰੂ ਪਿਆਰਿਓ ਮੰਨ ਲਓ ਵੀ ਜਿਵੇਂ ਕਿਸੇ ਪਿੰਡ ਦਾ ਚੌਧਰੀ ਕਿਸੇ ਬਾਣੀਏ ਨੂੰ ਲੁੱਟ ਕੇ ਕੁੱਟ ਦੇਵੇ ਤੇ ਉਹ ਥਾਣੇ ਜਾ ਕੇ ਆਪਦਾ ਦੁੱਖ ਸੁਣਾਵੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਬ੍ਰਹਮਾ ਨੇ ਐਵੇਂ ਜਾ ਕੇ ਪੁਕਾਰ ਕੀਤੀ ਆ ਭਾਵ ਕਿ ਜਦੋਂ ਬੰਦਾ ਦੁਖੀ ਹੁੰਦਾ ਤੇ ਉਹਦੇ ਹੰਝੂ ਡਿੱਗਦੇ ਆ ਨਾ ਗੁਰੂ ਪਿਆਰਿਓ ਇਦਾਂ ਫਿਰ ਉਹ ਬ੍ਰਹਮਾ ਜਿਹੜਾ ਬਹੁਤ ਜ਼ਿਆਦਾ ਰੋਇਆ ਵੀ ਉਹ ਕਹਿੰਦੇ ਵੀ ਜਾਓ ਮੈਂ અવਤਾਰ ਲੈ ਕੇ ਨਾ ਵੀ ਉਹਨਾਂ ਦੀ ਜੜ ਖਤਮ ਕਰ ਦਿਆਂਗਾ ਬ੍ਰਹਮਾ ਦਾ ਕਿਆ ਹੁਕਮ ਕੰਨ ਵਿੱਚ ਸੁਣ ਕੇ ਸਾਰੇ ਦੇਵਤੇ ਜਿਹੜੇ ਆ ਖੁਸ਼ੀ ਨਾਲ ਖੜ ਗਏ ਬ੍ਰਹਮਾ ਨੂੰ ਪ੍ਰਣਾਮ ਕਰਕੇ ਆਪਣੇ ਆਪਣੇ ਘਰਾਂ ਵੱਲ ਚੱਲ ਪਏ ਸਾਰੇ ਲੋਕਾਂ ਨੇ ਉਹਨਾਂ ਨੂੰ ਆਪਣਾ ਕਰਕੇ ਜਾਣ ਲਿਆ ਵੀ ਉਹ ਸ਼ਬਦ ਦਾ ਜਸ ਮਹਾਨ ਉੱਚਾ ਕਵੀ ਜੀ ਨੇ ਆਪਣੇ ਮਨ ਵਿੱਚ ਉਹ ਪਛਾਣਿਆ ਜਿਵੇਂ ਗਊਆਂ ਸਮੇਤ ਚਰਵਾਹਿਆਂ ਦੇ ਗਉਮ ਹੋਈਆਂ ਦੇਵ ਲੋਕਾਂ ਤੋਂ ਮੋੜ ਲਿਆਂਦੀਆਂ ਹੋਣ ਮੰਨ ਲਓ ਕਿਸੇ ਦੀ ਜਿਹੜੀ ਗਾਂ ਗਵਾਚ ਜੇ ਭੇਡ ਬੱਕਰੀ ਗਵਾਚ ਜੇ ਜਦੋਂ ਉਹਨੂੰ ਵਾਪਸ ਲਿਆ ਕੇ ਦਿੱਤੀ ਜਾਵੇ ਕਿੰਨੀ ਖੁਸ਼ੀ ਹੁੰਦੀ ਹੈ ਦੇਵਤਿਆਂ ਨੂੰ ਉਦੋਂ ਖੁਸ਼ੀ ਹੋਈ ਜਦੋਂ ਭਗਵਾਨ ਜੀ ਹੁਣ ਧਰਤੀ ਤੇ ਅਵਤਾਰ ਧਾਰਨਗੇ ਤੇ ਦੁਸ਼ਟਾਂ ਦਾ ਸੰਘਾਰ ਕਰਨਗੇ ਦੇਵਤਿਆਂ ਨੂੰ ਇੰਨੀ ਖੁਸ਼ੀ ਹੋਈ ਆ ਤਾਂ ਬ੍ਰਹਮਾ ਦਾ ਜਿਹੜਾ ਬਾਚ ਆ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਆ ਵੀ ਭਾ ਬ੍ਰਹਮਾ ਦਾ ਜੋ ਹੁਕਮ ਹੋਇਆ ਫਿਰ ਹਰੀ ਭਾ ਫਿਰ ਆ ਕੇ ਵਿਸ਼ਨੂੰ ਜੀ ਨੇ ਸਾਰੇ ਦੇਵਤਿਆਂ ਨੂੰ ਬੁਲਾ ਕੇ ਆਗਿਆ ਦਿੱਤੀ ਆ ਵੀ ਤੁਸੀਂ ਵੀ ਮਥਰਾ ਮੰਡਲ ਮਾਤ ਲੋਕ ਵਿੱਚ ਜਾ ਕੇ ਰੂਪ ਧਾਰਨ ਕਰਕੇ ਤੇ ਮੈਂ ਵੀ ਆ ਕੇ ਰੂਪ ਧਾਰਨ ਕਰਾਂਗਾ ਵੀ ਦੇਵੀ ਦੇਵਤਿਆਂ ਨੂੰ ਕਿਹਾ ਵੀ ਤੁਸੀਂ ਵੀ ਮਥਰਾ ਮੰਡਲ ਮਾਤ ਲੋਕ ਵਿੱਚ ਰੂਪ ਧਾਰਨ ਕਰੋ ਤੇ ਮੈਂ ਵੀ ਉੱਥੇ ਅਵਤਾਰ ਧਾਰਾਂਗਾ ਜਦੋਂ ਇਹ ਗੱਲ ਸੁਣੀ ਆ ਤੇ ਉਹਨਾਂ ਦੇਵਤਿਆਂ ਨੇ ਵੀ ਰੂਪ ਧਾਰਨ ਕੀਤੇ ਆ ਕੁਝ ਇਸਤਰੀਆਂ ਦਾ ਰੂਪ ਧਾਰ ਕੇ ਆ ਗਏ ਐਵੇਂ ਦੇਵਤਿਆਂ ਨੇ ਰੂਪ ਧਾਰਨ ਕਰ ਲੇ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹੁਣ ਮੈਂ ਦੇਵਕੀ ਜੀ ਜਿਹੜੇ ਹਨ ਨਾ ਮਾਤਾ ਦੇਵਕੀ ਜੀ ਉਹਨਾਂ ਦਾ ਕੌਤਕ ਤੁਹਾਨੂੰ ਸੁਣਾਉਣਾ ਇੱਥੇ ਤੱਕ ਵਿਸ਼ਨੂੰ ਅਵਤਾਰ ਦਾ ਹੁਣਾ ਵਰਣਨ ਇੱਥੋਂ ਹੁਣ ਗੁਰੂ ਸਾਹਿਬ ਜੀ ਅੱਗੇ ਦੇਵਕੀ ਦੇ ਜਨਮ ਦੀ ਕਥਾ ਕਹਿੰਦੇ ਆ ਉਗਰ ਸੈਣ ਦੀ ਕੰਨਿਆ ਸੀ ਜਿਹਦਾ ਨਾਮ ਸੀ ਦੇਵਕੀ ਸੋਮਵਾਰ ਦੇ ਦਿਨ ਮਾਤਾ ਦੇ ਪੇਟ ਦੀ ਜਠਰ ਅਗਨ ਤੋਂ ਬਾਹਰ ਆ ਕੇ ਉਹਨੇ ਪ੍ਰਕਾਸ਼ ਕੀਤਾ ਦੇਵਕੀ ਜੀ ਦੇ ਜਨਮ ਦਾ ਪਹਿਲਾ ਅਧਿਆਇ ਮਹਾਰਾਜ ਨੇ ਐਵੇਂ ਲਿਖਿਆ ਵੀ ਹੁਣ ਜਦੋਂ ਵੱਡੀ ਹੋਈ ਉਹਦੇ ਵਾਸਤੇ ਬਰ ਲੱਭਣਾ ਬਹੁਤ ਕਠਨ ਹੋ ਗਿਆ ਕਿਉਂਕਿ ਉਹਦਾ ਸਰੂਪ ਬੜਾ ਸੁੰਦਰ ਸੀਗਾ ਬਰ ਪ੍ਰਾਪਤੀ ਜਦੋਂ ਯੋਗ ਹੋਗੀ ਨਾ ਤੇ ਰਾਜੇ ਨੇ ਵੀ ਆਪਣੇ ਆਸੇ ਪਾਸੇ ਨਜ਼ਦੀਕ ਪੁਰਖਾਂ ਨੂੰ ਦੇਖਿਆ ਵੀ ਕੌਣ ਇਹਦੇ ਯੋਗ ਹੋ ਸਕਦਾ ਦੇਵਕੀ ਦੇ ਰਾਜੇ ਦੇ ਦੂਤ ਭੇਜੇ ਗਏ ਉਹਨਾਂ ਨੇ ਜਾ ਕੇ ਵਾਸੂਦੇਵ ਜੀ ਨੂੰ ਦੇਖਿਆ ਜੋ ਬਿਵਸ ਰੂਪ ਕਰਕੇ ਸੋਹਣੇ ਸੀਗੇ ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਕਿ ਕਿਸੇ ਬੰਦੇ ਕੋਲ ਜਿਹੜੀ ਸੁੰਦਰਤਾ ਵੀ ਉਹ ਵਾਹਿਗੁਰੂ ਪਰਮੇਸ਼ਰ ਦਿੰਦਾ ਕਰਮੀ ਆਵੇ ਕੱਪੜਾ ਨਜ਼ਰੀ ਮੋਖ ਦੁਆਰ ਜਿਹੜੀ ਚਮੜੀ ਮਿਲਦੀ ਆ ਇਹ ਕਰਮਾਂ ਦੁਆਰਾ ਮਿਲਦੀ ਬੰਦੇ ਨੂੰ ਵੀ ਇਹਦਾ ਮਾਣ ਨਹੀਂ ਕਰਨਾ ਚਾਹੀਦਾ ਇਹਦਾ ਹੰਕਾਰ ਨਹੀਂ ਕਰਨਾ ਚਾਹੀਦਾ ਕਿਵੇਂ ਅੱਜ ਅਸੀਂ ਵੇਖਨੇ ਆ ਵੀ ਲੋਕ ਜਿਹੜੇ ਆ ਆਪਣਾ ਜਿਹੜਾ ਧਿਆਨ ਬਾਹਰੋਂ ਸਵਾਰਨ ਤੇ ਲਾਈ ਜਾਂਦੇ ਆ ਰੂਹ ਨੂੰ ਸਵਾਰਨ ਤੇ ਕੋਈ ਜ਼ੋਰ ਨਹੀਂ ਨਾ ਦਿੰਦਾ ਇਵੇਂ ਉਦੋਂ ਵੀ ਇਹ ਪ੍ਰਾਤਨ ਸਮੇਂ ਤੋਂ ਗੱਲ ਆਈ ਉਹਨਾਂ ਨੇ ਵਾਸੂਦੇਵ ਜੀ ਨੂੰ ਦੇਖਿਆ ਜਿਹੜੇ ਬਹੁਤ ਸੋਹਣੇ ਸਰੂਪ ਵਾਲੇ ਸੀਗੇ ਤੇ ਜਾ ਕੇ